ਬੀਤੇ ਦਿਨੀ ਪਿੰਡ ਸ਼ਾਮਪੁਰ ਦੇ ਵਿੱਚ ਇੱਕ ਸਨਸਨੀਖੇਜ਼ ਖੁਲਾਸਾ ਹੋਇਆ ਸੀ, ਜਿਹੜਾ ਕਿ ਪੁਲਿਸ ਨੇ ਕੀਤਾ ਸੀ ਕਿ ਮਾਂ ਵੱਲੋਂ ਪ੍ਰੇਮੀ ਨਾਲ ਮਿਲ ਕੇ ਧੀ ਨੂੰ ਮਾਰਿਆ ਗਿਆ। ਦਰਅਸਲ ਇਸ ਕੇਸ ਦੇ ਵਿੱਚ ਹੁਣ ਇੱਕ ਨਵਾਂ ਮੋੜ ਆਇਆ ਹੈ, ਜਿਸ ਨੇ ਸਨਸਨੀ ਮਚਾ ਦਿੱਤੀ ਹੈ। ਯਾਨੀ ਕਿ ਪੀੜਤ ਜਿਹੜੀ ਕੁੜੀ ਸੀ, ਜਿਹੜੀ ਮਰਨ ਵਾਲੀ ਕੁੜੀ ਸੀ, ਉਸ ਦਾ ਪਿਤਾ ਜਿਹੜਾ ਕਿ ਫੌਜ ਵਿੱਚ ਸੀ, ਉਹ ਜਦੋਂ ਉਸਨੇ ਇਸ ਖਬਰ ਨੂੰ ਸੁਣਿਆ ਤੇ ਪੜ੍ਹਿਆ ਤਾਂ ਉਹ ਵਾਪਸ ਆਪਣੇ ਪਿੰਡ ਸ਼ਾਮਪੁਰ ਆਇਆ, ਜਿਹੜਾ ਕਿ ਮੋਹਾਲੀ ਜ਼ਿਲ੍ਹੇ ਵਿੱਚ ਪੈਂਦਾ ਹੈ। ਉਸਨੇ ਕਿਹਾ ਕਿ ਜਿਸ ਸ਼ਖਸ ਦੇ ਨਾਲ ਮੇਰੀ ਪਤਨੀ ਦੇ ਨਜਾਇਜ਼ ਸੰਬੰਧ ਦੱਸੇ ਜਾ ਰਹੇ ਹਨ, ਉਹ ਬਲਕਿ ਉਸ ਦਾ ਪਿਓਆਂ ਵਰਗਾ ਹੈ, ਯਾਨੀ ਕਿ ਜੇਠ ਹੈ ਲੇਕਿਨ ਉਹ ਪਿਓ ਵਰਗਾ ਹੈ। ਉਧਰ ਪਿੰਡ ਵਾਲਿਆਂ ਨੇ ਵੀ ਕਿਹਾ ਕਿ ਖਾਮਖਾਹ ਪੁਲਿਸ ਨੇ ਗਲਤ ਇਨਫੋਰਮੇਸ਼ਨ ਦੇ ਕੇ ਬਦਨਾਮ ਕੀਤਾ ਗਿਆ, ਜਿਸ ਦਾ ਉਹਨਾਂ ਨੂੰ ਪੂਰਾ ਦੁੱਖ ਹੈ। ਉਹਨਾਂ ਕਿਹਾ ਕਿ ਔਰਤ ਬੜੀ ਸਿਆਣੀ ਹੈ, ਉਸਨੇ ਆਪਣੀ ਕਿਸੇ ਵੀ ਪ੍ਰੇਮੀ ਨਾਲ ਮਿਲ ਕੇ ਆਪਣੀ ਧੀ ਦਾ ਕਤਲ ਨਹੀਂ ਕੀਤਾ, ਬਲਕਿ ਉਸਦੀ 13 ਸਾਲਾ ਧੀ ਦਾ ਸੱਪ ਦੇ ਲੜਨ ਨਾਲ ਮੌਤ ਹੋਈ ਸੀ ਤੇ ਉਸ ਦਾ ਪੂਰੇ ਪਿੰਡ ਦੇ ਸਾਹਮਣੇ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉਸਦੇ ਪਤੀ ਨੇ ਅੱਜ ਇੱਕ ਨਵਾਂ ਮੋੜ ਲੈ ਕੇ ਆਇਆ ਕਿ ਫੌਜੀ ਪਤੀ ਨੇ ਖੁਲਾਸੇ ਕੀਤੇ ਔਰ ਪੂਰਾ ਪਿੰਡ ਇੱਕ ਪਾਸੇ ਹੋ ਗਿਆ। ਮੋਹਾਲੀ ਜ਼ਿਲ੍ਹੇ ਦੇ ਸ਼ਾਮਪੁਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਬੀਤੇ ਦਿਨੀ ਇੱਕ ਔਰਤ ਤੇ ਪੁਲਿਸ ਨੇ ਇਹ ਇਲਜ਼ਾਮ ਲਗਾਏ ਸੀ ਇੱਕ ਸ਼ਿਕਾਇਤ ਦੇ ਆਧਾਰ ਤੇ ਕਿ ਉਸਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਇੱਕ ਮਾਸੂਮ ਬੱਚੀ, ਜਿਹੜੀ ਕਿ ਉਸਦੀ ਆਪਣੀ ਬੇਟੀ ਸੀ, ਉਸ ਦਾ ਬੇਰਹਿਮੀ ਦੇ ਨਾਲ ਪਹਿਲਾਂ ਜ਼ਹਿਰ ਦਿੱਤਾ ਗਿਆ, ਫਿਰ ਉਸ ਦਾ ਗਲਾ ਘੁੱਟ ਕੇ ਮਾਰਿਆ ਗਿਆ। ਦਰਅਸਲ ਇਸ ਕਹਾਣੀ ਵਿੱਚ ਨਵਾਂ ਮੋੜ ਇਸ ਲਈ ਆਇਆ ਕਿ ਪਤੀ ਨੇ, ਯਾਨੀ ਕਿ ਮਰਨ ਵਾਲੀ ਕੁੜੀ ਦੇ ਫੌਜੀ ਬਾਪ ਨੇ ਇਸ ਗੱਲ ਦੇ ਪਿੰਡ ਆ ਕੇ ਖੁਲਾਸੇ ਕੀਤੇ ਕਿ ਕਿਸੇ ਨੇ ਕੋਈ ਕਤਲ ਨਹੀਂ ਕੀਤਾ, ਬਲਕਿ ਸੱਪ ਦੇ ਡੰਗਣ ਦੇ ਨਾਲ ਉਸ ਦੀ ਮਾਸੂਮ ਬੱਚੀ ਦੀ ਮੌਤ ਹੋਈ ਔਰ ਪਿੰਡ ਦੇ ਸਾਹਮਣੇ, ਸਾਰੇ ਪਿੰਡ ਦੇ ਸਾਹਮਣੇ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ। ਮੀਡੀਆ ਨੇ ਵੀ ਪੁਲਿਸ ਦੇ ਕਹਿਣ ਤੇ ਖਬਰਾਂ ਲਾਈਆਂ, ਹਾਲਾਂਕਿ ਮੀਡੀਆ ਦਾ ਇਸ ਵਿੱਚ ਰੋਲ ਬਹੁਤ ਘੱਟ ਰਿਹਾ, ਕਿਉਂਕਿ ਪੁਲਿਸ ਨੇ ਜੋ ਜਾਣਕਾਰੀ ਦਿੱਤੀ ਉਸੇ ਦੇ ਬਿਹਾਫ ਤੇ ਮੀਡੀਆ ਨੇ ਵੀ ਇਹ ਪੂਰੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਦੀ ਕੀਤੀ। ਪਰ ਇਸ ਗੱਲ ਦਾ ਸਪਸ਼ਟੀਕਰਨ ਦੇ ਦਈਏ ਕਿ ਮਾਮਲਾ ਬਿਲਕੁਲ ਝੂਠਾ ਨਿਕਲਿਆ। ਉਸ ਔਰਤ ਦੇ ਆਪਣੇ ਜੇਠ ਨਾਲ ਨਜਾਇਜ਼ ਤਾਲੁਕਾਤ ਨਹੀਂ ਸਨ। ਹਾਲਾਂਕਿ ਬੱਚੀ ਦੀ ਮੌਤ ਸੱਪ ਦੇ ਡੰਗਣ ਨਾਲ ਹੋਈ, ਪਰ ਸਾਰੇ ਪਾਸੇ ਇਹ ਖਬਰ ਫੈਲ ਗਈ ਕਿ ਔਰਤ ਨੇ ਆਪਣੇ ਜੇਠ ਪ੍ਰੇਮੀ ਨਾਲ ਮਿਲ ਕੇ ਉਸ ਲੜਕੀ ਨੂੰ ਪਹਿਲਾਂ ਜ਼ਹਿਰ ਦਿੱਤਾ, ਫਿਰ ਗਲਾ ਘੁੱਟ ਕੇ ਮਾਰ ਦਿੱਤਾ। ਇਹ ਸਾਰੀਆਂ ਖਬਰਾਂ ਝੂਠੀਆਂ ਨਿਕਲੀਆਂ। ਇਸ ਦਾ ਖੁਲਾਸਾ ਮਰਨ ਵਾਲੀ ਕੁੜੀ ਦੇ ਫੌਜੀ ਬਾਪ ਨੇ ਕੀਤਾ।